ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਵੱਧ ਤੋਂ ਵੱਧ ਵੋਟਰਸ ਦਾ ਪਾਰਟਿਸਿਪੇਸ਼ਨ ਹੋਵੇ ਔਰ ਵੱਧ ਤੋਂ ਵੱਧ ਵੋਟਰ ਜਿਹੜੇ Ludhiana ਵੈਸਟ ਦੇ ਹੈ, ਉਹ ਆਪਣਾ ਚੋਣ ਦਾ ਅਧਿਕਾਰ ਵਰਤੋਂ ਕਰਨ। ਕਿ ਜੋ ਗਾਈਡਲਾਈਨਸ ਹੈ ECI ਦੀ, ਉਹਦੀ ਇਨ ਬਿਨ ਪਾਲਣਾ ਕੀਤੀ ਜਾਊਗੀ ਐਂਡ ਸਾਰਾ ਪ੍ਰੋਸੈਸ ਫੇਅਰਲੀ ਹੁੰਦਾ ਹੈ। And model code of conduct ਵਾਸਤੇ ਵੀ ਸਾਡੀ ਟੀਮਾਂ ਔਨ the grounds ਨੇ। ਐਕਸਾਈਜ਼ ਦੀ ਟੀਮਾਂ ਵੀ ਬਣੀਆਂ, ਜਿਹੜੀ ਕਿ ਇਲੀਗਲ ਲਿਕਰ ਵਗੈਰਾ ਨੂੰ ਸੀਜ਼ ਕਰਨਾ ਹੈ, ਇਲੀਗਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੱਧ ਸਟਾਕ ਤੋਂ ਵੱਧ ਕੋਈ ਰੱਖੇ ਬੈਠਾ ਹੈ, ਉਹਨੂੰ ਸੀਜ਼ ਕਰਨ ਵਾਸਤੇ ਉਹ ਵੀ ਟੀਮ। ਜੋ ਰੈਸਟ੍ਰਿਕਸ਼ਨਸ, ਜੋ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਔਰ ਰੂਲਸ ਨੇ, ਉਹਨਾਂ ਨੂੰ ਸਖਤੀ ਦੇ ਨਾਲ ਲਾਗੂ ਕਰਾਂਗੇ, ਭਾਵੇਂ ਉਹ ਕੋਈ ਵੀ ਹੋ। ਤੇ ਉਹ ਪ੍ਰੂਫ ਕਰ ਦੇਣ। ਜਿਹੜਾ ਕੈਸ਼ ਹੁੰਦਾ, ਉਹਦਾ ਇੱਕ ਪ੍ਰੋਸੀਜਰ ਹੁੰਦਾ। ਇਹ ਨਹੀਂ ਹੁੰਦਾ ਕਿ ਉਹ ਕੈਸ਼ ਜਿਹੜਾ ਜ਼ਬਤ ਕਰਕੇ ਉਹ ਅਸੀਂ ਉਹਨੂੰ ਮਤਲਬ ਡਿਸਟਰੋਏ ਕਰਦੇ ਹਾਂ। ਉਹਦਾ ਇੱਕ ਪ੍ਰੋਸੀਜਰ ਹੁੰਦਾ, ਕੈਸ਼ ਜ਼ਬਤ ਕੀਤਾ ਜਾਂਦਾ, ਉਹਦਾ ਬੰਦੇ ਨੂੰ ਪੁੱਛਿਆ ਜਾਂਦਾ ਕਿੱਥੋਂ ਆਇਆ, ਕਿੱਥੇ ਜਾ ਰਿਹਾ ਸੀ, ਕਿੱਥੇ ਕਰਦਾ, ਉਹਦੀ ਸਾਰੀ ਟੀਮਾਂ ਬਣੀਆਂ ਹੁੰਦੀਆਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਭ ਤੋਂ ਪਹਿਲਾਂ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਆਪਣਾ ਸਮਾਂ ਕੱਢ ਕੇ ਇੱਥੇ ਅੱਜ ਬਚਤ ਭਵਨ ਦੇ ਵਿੱਚ ਆਏ ਨੇ। ਆ ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਜਿਹੜੇ Byelections Ludhiana ਵੈਸਟ ਦੇ ਵਿੱਚ ਹੋਣ ਜਾ ਰਹੇ, ਉਹਦੇ ਬਾਰੇ। ਜਿਵੇਂ ਕਿ ਆਪ ਨੂੰ ਪਤਾ ਹੈ, ਕੱਲ ਇਲੈਕਸ਼ਨ ਕਮਿਸ਼ਨ ਵੱਲੋਂ, ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਇੱਕ ਪ੍ਰੈਸ ਨੋਟ ਜਾਰੀ ਕੀਤਾ ਗਿਆ ਸੀ, ਜਿਹਦੇ ਵਿੱਚ ਬਾਈ ਇਲੈਕਸ਼ਨ ਦਾ ਸ਼ਡਿਊਲ ਜਾਰੀ ਕੀਤਾ ਗਿਆ। ਅੱਜ ਸਵੇਰੇ ਗਜਟ ਨੋਟੀਫਿਕੇਸ਼ਨ ਇਸ਼ੂ ਹੋ ਗਿਆ। ਮਾਡਲ ਕੋਡ ਆਫ ਕੰਡਕਟ ਕੱਲ ਤੋਂ ਹੀ ਜਿਹੜਾ ਹੈਗਾ ਲਾਗੂ ਹੋ ਚੁੱਕਿਆ ਹੈ। ਨੋਮੀਨੇਸ਼ਨ ਚਾਲੂ ਹੋ ਚੁੱਕੇ ਨੇ ਔਰ ਨੋਮੀਨੇਸ਼ਨ ਦੀ ਆਖਰੀ ਤਰੀਕ 2 ਜੂਨ 2025 ਹੈ। Scrutiny 3 June 2025, last date of withdrawal of candidature 5 June 2025, polling date 19 June 2025 ਔਰ ਕਾਊਂਟਿੰਗ ਆਫ ਵੋਟਸ 23 ਜੂਨ 2025। ਜਿਹੜੇ ਪੋਲਿੰਗ ਕੁਝ ਕੁਝ ਡਿਟੇਲਸ ਹੈਗੀਆਂ ਕਿ ਕਿੰਨੇ ਬੂਥਸ ਹੈ, ਕਿੰਨੇ ਪੋਲਿੰਗ ਸਟੇਸ਼ਨ ਬਣਨਗੇ, ਕਿੰਨੇ ਵੋਟਰਸ ਹੈ, ਮੇਲ, ਫੀਮੇਲ, ਅਦਰ, ਸੋ ਸਾਰੀ ਡਿਟੇਲਸ ਜਿਹੜੀ ਹੈ ਉਹ ਆਪ ਦੇ ਨਾਲ ਸ਼ੇਅਰ ਕਰ ਦਿੱਤੀਆਂ ਜਾਣਗੀਆਂ। ਉਸ ਤੋਂ ਇਲਾਵਾ ਵੱਖਰੀ ਵੱਖਰੀ ਟੀਮਾਂ, ਸੈੱਲ ਅਸੀਂ ਬਣਾਏ ਆ, ਜਿਵੇਂ ਕਿ police vulnerability mapping, expenditure monitoring, MCC enforcement, complaint cell ਔਰ media cell, MCMC, FST, VST, viewing team, accounting team, ਸਾਰੇ ਦੀ ਸਾਰੀ RO office, DA office ਦੇ ਵਿੱਚ ਬਣਾਈ ਜਾ ਚੁੱਕੀਆਂ ਹਨ।
ਬਾਕੀ ਸੀ ਵਿਜਿਲ, ਕੰਟਰੋਲ ਰੂਮ, ਜਿੰਨੀ ਵੀ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਹੈ, ਉਹਦੇ ਮੁਤਾਬਕ ਸਾਰਾ ਜਿਹੜਾ ਹੈਗਾ ਸੈਟਅਪ ਕੀਤਾ ਜਾ ਚੁੱਕਿਆ ਹੈ। ਇਸ ਵਾਰ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਨਵੀਆਂ ਹਦਾਇਤਾਂ ਵੀ ਆਈਆਂ ਨੇ ਮੋਬਾਈਲ ਫੋਨਸ ਨੂੰ ਲੈ ਕੇ ਔਰ ਉਹਨਾਂ ਦੇ ਜਿਹੜੇ ਫੈਸਿਲਿਟੇਸ਼ਨ ਕਾਊਂਟਰ ਨੂੰ ਲੈ ਕੇ, ਉਹ ਵੀ ਅਸੀਂ ਲਾਗੂ ਕਰਨ ਵਾਸਤੇ ਹਦਾਇਤਾਂ ਜਾਰੀ ਕਰ ਦਿੱਤੀਆਂ ਔਰ ਆਰਓ ਸਾਹਿਬ ਵੱਲੋਂ ਉਹ ਵੀ ਹਦਾਇਤਾਂ ਲਾਗੂ ਕੀਤੀਆਂ ਜਾਣਗੀਆਂ।
ਥੋੜੀ ਡਿਟੇਲ ਪਾ ਦਿਓ।
ਦੱਸ ਰਹੇ, ਦੱਸ ਰਹੇ। ਪ੍ਰੈਸ ਨੋਟ ਦੇ ਦਾਂਗੇ ਸਰ, ਅਸੀਂ ਪ੍ਰੈਸ ਨੋਟਸ ਕਰ ਦਾਂਗੇ।
ਪ੍ਰੈਸ ਨੋਟ ਕਰਨਾ ਸ਼ੇਅਰ ਕਰ ਦਿੰਦਾ। ਹਾਂ, it be share, press note will
Detail press note मैं आपके साथ शेयर कर दूंगा और बाकी मैं आपको कुछ कुछ इंफॉर्मेशन जो आपने मांगी है, ਟੋਟਲ ਇਲੈਕਟਰ ਜਿਹੜੇ ਸਾਡੇ ਹੈਗੇ ਆ ਉਹ 1,74,437 ਐਜ਼ ਔਨ 5/5/2025। ਸਰਵਿਸ ਇਲੈਕਟਰ ਸਾਡੇ ਹੈਗੇ ਆ 100, ਸੀਨੀਅਰ ਸਿਟੀਜ਼ਨ ਜਿਹੜੇ 85 ਪਲੱਸ ਉਹ 2039, ਯੰਗ ਵੋਟਰ 18-19 ਸਾਲ ਦੇ ਉਹ 2896, ਓਵਰਸੀਜ਼ ਇਲੈਕਟਰ 17, PWD voter 1234 ਔਰ ਪੋਲਿੰਗ ਸਟੇਸ਼ਨ 192, ਪੋਲਿੰਗ ਸਟੇਸ਼ਨ ਲੋਕੇਸ਼ਨਾਂ 66। ਇਸ ਤੋਂ ਇਲਾਵਾ sector officer 19, booth BLO 192, model polling booth 10 ਬਣਾ ਰਹੇ ਸੀ, ਵਿਮਨ ਮੈਨੇਜਡ ਪੋਲਿੰਗ ਬੂਥ 1 ਔਰ PWD managed polling booth 1 ਔਰ ਗ੍ਰੀਨ ਪੋਲਿੰਗ ਸਟੇਸ਼ਨ 1। ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਵੱਧ ਤੋਂ ਵੱਧ ਵੋਟਰਸ ਦਾ ਪਾਰਟਿਸਿਪੇਸ਼ਨ ਹੋਵੇ ਔਰ ਵੱਧ ਤੋਂ ਵੱਧ ਵੋਟਰ ਜਿਹੜੇ Ludhiana ਵੈਸਟ ਦੇ ਆ ਉਹ ਆਪਣਾ ਚੋਣ ਦਾ ਅਧਿਕਾਰ ਵਰਤੋਂ ਕਰਨ ਔਰ ਅਸੀਂ ਮੈਕਸਿਮਮ ਸਹੂਲਤਾਂ ਉਹਨਾਂ ਨੂੰ ਦੇਵਾਂਗੇ ਕਿ ਉਹਨਾਂ ਨੂੰ ਕੋਈ ਵੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਮਿਨੀਮਮ ਅਸ਼ੋਰਡ ਫੈਸਿਲਿਟੀ ਜਿਹੜੀ ਕਿ ਇੱਕ ਬੂਥ ਦੇ ਉੱਤੇ ਹੁੰਦੀ ਹੈ, ਵੀਲ ਚੇਅਰਸ ਤੋਂ ਲੈ ਕੇ ਔਰ ਬਾਕੀ ਪਾਣੀ ਦਾ ਇੰਤਜ਼ਾਮ, ਵਾਸ਼ਰੂਮਸ ਵਗੈਰਾ, ਐਵਰੀਥਿੰਗ ਜਿਹੜਾ ਹੈਗਾ we will make sure ਕਿ ਉੱਥੇ ਮੌਜੂਦ ਹੋਊਗਾ। ਵੈਬਕਾਸਟਿੰਗ ਉੱਥੇ ਹੋਊਗੀ ਤਾਂ ਕਿ ਲਾਈਵ ਜਿਹੜਾ ਹੈਗਾ ਉਹ ਕੈਮਰਾ ਉੱਥੇ ਲੱਗਿਆ ਹੁੰਦਾ ਹੈ ਤਾਂ ਕਿ ਉੱਥੇ ਕੋਈ ਵੀ ਕਿਸੇ ਵੀ ਤਰੀਕੇ ਦੀ ਲਾਅ ਐਂਡ ਆਰਡਰ ਸਿਚੁਏਸ਼ਨ ਜਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਹਰਕਤ ਨਾ ਹੋ ਸਕੇ। ਬਾਕੀ ਜੋ ਗਾਈਡਲਾਈਨਸ ਹੈ ECI ਦੀ, ਉਹਦੀ ਇਨ ਬਿਨ ਪਾਲਣਾ ਕੀਤੀ ਜਾਊਗੀ ਐਂਡ ਸਾਰਾ ਪ੍ਰੋਸੈਸ ਫੇਅਰਲੀ ਹੁੰਦਾ ਹੈ and model code of conduct ਵਾਸਤੇ ਵੀ ਸਾਡੀ ਟੀਮਾਂ ਔਨ the grounds ਨੇ। ਐਕਸਾਈਜ਼ ਦੀ ਟੀਮਾਂ ਵੀ ਬਣੀਆਂ ਜਿਹੜੀ ਕਿ ਇਲੀਗਲ ਲਿਕਰ ਵਗੈਰਾ ਨੂੰ ਸੀਜ਼ ਕਰਨਾ ਹੈ, ਇਲੀਗਲ ਕੋਈ ਵੀ ਇਸ ਤਰ੍ਹਾਂ ਦਾ ਕੋਈ ਵੱਧ ਸਟਾਕ ਤੋਂ ਵੱਧ ਕੋਈ ਰੱਖੇ ਬੈਠਾ ਹੈ, ਉਹਨੂੰ ਸੀਜ਼ ਕਰਨ ਵਾਸਤੇ ਉਹ ਵੀ ਟੀਮ ਔਨ ਗਰਾਊਂਡ ਹੈ। ਇਹਦੇ ਨਾਲ ਨਾਲ ਜਿਹੜੀ ਕੈਸ਼ ਸੀਜ਼ਰ ਜਿਹੜਾ ਹੁੰਦਾ ਹੈ, ਉਹ ਵੀ ਟੀਮਾਂ ਅਸੀਂ ਬਣਾ ਦਿੱਤੀਆਂ ਗਈਆਂ। ਇਨਕਮ ਟੈਕਸ ਡਿਪਾਰਟਮੈਂਟ ਵੀ ਅਸੀਂ ਇਨਵੋਲਵ ਕੀਤਾ ਹੈ ਤਾਂ ਕਿ ਕੋਈ ਵੀ ਇਲੀਗਲ ਕੈਸ਼ ਦਾ ਜੇ ਕੋਈ ਟ੍ਰਾਂਸਫਰ ਕਰਦਾ ਹੈ, ਉਹ ਵੀ ਮੌਕੇ ਤੇ ਕਾਬੂ ਕੀਤਾ ਜਾ ਸਕੇ।
ਸਰ,
ਕੈਸ਼ ਦੀ ਕੈਪੈਸਿਟੀ ਹੋ ਰਹੀ ਹੈ, ਕੈਰੀ ਕਰਨ ਕੈਸ਼, how much?
ਉਹ ਦੇਖੋ, ਇੱਕ ਤਾਂ ਹੁੰਦਾ ਹੈ ਕਿ ਮੇਰੇ ਖਿਆਲ ਇਹ 50,000 ਤੋਂ ਵੱਧ ਕੈਸ਼ ਜਿਹੜਾ ਹੈਗਾ ਤੁਸੀਂ ਕੈਰੀ ਨਹੀਂ ਕਰ ਸਕਦੇ।
ਸਰ, ਇੱਕ ਲੁਧਿਆਣੇ ਵਰਗੇ ਸ਼ਹਿਰ ਦੇ ਵਿੱਚ ਤਾਂ ਜਿਹੜਾ ਸ਼ਾਹੂਕਾਰ ਦਾ ਮੁੰਡਾ ਹੈ, ਉਹ ਤਾਂ ਲੱਖ ਰੁਪਏ ਲੈ ਕੇ ਜਾਂਦਾ ਤੇ ਪਲਾਟ ਵੀ ਜਾਂਦਾ।
ਨਹੀਂ, ਬਿਲਕੁਲ, ਜੇ ਕੋਈ ਇਦਾਂ ਦੀ ਸਾਨੂੰ ਕੰਪਲੇਂਟ ਆਉਂਦੀ ਹੈ ਇਲੈਕਸ਼ਨ ਦੇ ਵਿੱਚ ਤੇ ਦੇਖੋ ਇਹ ਕੋਈ ਨਹੀਂ, ਦੇਖੋ, ਜੋ ਰੈਸਟ੍ਰਿਕਸ਼ਨਸ ਜੋ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਔਰ ਰੂਲਸ ਨੇ, ਉਹਨਾਂ ਨੂੰ ਸਖਤੀ ਦੇ ਨਾਲ ਲਾਗੂ ਕਰਾਂਗੇ, ਭਾਵੇਂ ਉਹ ਕੋਈ ਵੀ ਹੋ, ਤੇ ਉਹ ਪ੍ਰੂਫ ਕਰ ਦੇਣ।
I am talking money ਹੈ ਨਾ।
ਜਿਹੜਾ ਕੈਸ਼ ਹੁੰਦਾ, ਉਹਦਾ ਇੱਕ ਪ੍ਰੋਸੀਜਰ ਹੁੰਦਾ। ਇਹ ਨਹੀਂ ਹੁੰਦਾ ਕਿ ਉਹ ਕੈਸ਼ ਜਿਹੜਾ ਜ਼ਬਤ ਕਰਕੇ ਉਹ ਅਸੀਂ ਉਹਨੂੰ ਮਤਲਬ ਡਿਸਟਰੋਏ ਕਰਦੇ ਹਾਂ। ਉਹਦਾ ਇੱਕ ਪ੍ਰੋਸੀਜਰ ਹੁੰਦਾ, ਕੈਸ਼ ਜ਼ਬਤ ਕੀਤਾ ਜਾਂਦਾ, ਉਹਦਾ ਬੰਦੇ ਨੂੰ ਪੁੱਛਿਆ ਜਾਂਦਾ ਹੈ ਕਿੱਥੋਂ ਆਇਆ, ਕਿੱਥੇ ਜਾ ਰਿਹਾ ਸੀ, ਕਿੱਥੇ ਕਰਦਾ, ਉਹਦੀ ਸਾਰੀ ਟੀਮਾਂ ਬਣੀਆਂ ਹੁੰਦੀਆਂ।
ਸਰ, ਇੱਕ ਜਿਹੜਾ ਕੋਡ ਲੱਗਾ, ਪੰਜਾਬ ਦਾ ਕੋਡ ਲੱਗਾ ਵਾ, ਉਹ ਇਕੱਲਾ ਉਸ ਹਲਕੇ ਦਾ ਵਾ ਕਿ ਪੂਰੇ ਲੁਧਿਆਣਾ ਕਿੰਨਾ ਕੁ ਏਰੀਆ ਕੋਡ ਦਾ ਹੈ?
ਜਿਹੜੀ ਕਿ ਇਲੈਕਸ਼ਨ ਮਾਨਯੋਗ ਇਲੈਕਸ਼ਨ ਕਮਿਸ਼ਨ ਵੱਲੋਂ ਹਦਾਇਤਾਂ ਜਾਰੀ ਹੋਈ ਸੀ, ਉਹਦੇ ਵਿੱਚ 2 ਜਨਵਰੀ 2024 ਨੂੰ ਜਿਹੜਾ ਕਾਰਪੋਰੇਸ਼ਨ ਏਰੀਆ ਜੋ ਸ਼ਹਿਰ ਦਾ ਹੁੰਦਾ ਹੈ, ਉਹਦੇ ਵਿੱਚ ਜਿਸ ਕਨਸਟੀਟੂਐਂਸੀ ਦਾ ਇਲੈਕਸ਼ਨ ਹੁੰਦਾ ਹੈ, ਉਸੇ ਕਨਸਟੀਟੂਐਂਸੀ ਦੇ ਵਿੱਚ ਮਾਡਲ ਕੋਡ ਆਫ ਕੰਡਕਟ ਲੱਗਦਾ ਹੈ।
ਸਰ, ਜਿਹੜਾ ਵਿਸਕੀ ਦਾ ਤੁਸੀਂ ਐਕਸਾਈਜ਼ ਦਾ ਕਿਹਾ, ਐਕਸਾਈਜ਼ ਦਾ ਠੇਕੇ ਤੇ ਜਾਂਦੇ ਜਿਹੜੇ L1 brand ਠੇਕੇ ਦਿੰਦੇ L1 ਦੇ, ਉਹਨਾਂ ਨੇ ਅੱਜ ਵੀ, ਅੱਜ ਦੀ ਡੇਟ 'ਚ ਵੀ ਠੇਕੇਦਾਰਾਂ ਨੂੰ 25 ਪੇਟੀਆਂ ਦਾ ਡੇਲੀ ਦਾ ਉਹਨਾਂ ਦਾ ਡਾਟਾ ਰਿਕਾਰਡ ਹੈ ਵੀ ਡੇਲੀ 25 ਪੇਟੀਆਂ ਇੱਕ ਠੇਕੇ ਨੂੰ ਮਿਲਣੀਆਂ ਇੰਗਲਿਸ਼ ਦੀਆਂ ਇੱਕ ਬ੍ਰਾਂਡ, ਔਰ 100 100 ਜ਼ਬਰਦਸਤੀ ਫੋਰਸ ਕਰਕੇ ਦਿੰਦਾ ਹੈ।
ਇਹ ਜਿਹੜਾ ਤੁਸੀਂ ਐਕਸਾਈਜ਼ ਦਾ ਕੁਐਸਚਨ ਰੇਜ਼ ਕੀਤਾ, ਐਕਸਾਈਜ਼ ਦੇ ਸੀਨੀਅਰ ਅਫਸਰ ਜਿਹੜੇ ਹੈਗੇ ਟੀਮਾਂ ਦੇ ਨਾਲ ਅਟੈਚ ਕਰ ਦਿੱਤੇ ਗਏ ਨੇ ਔਰ ਕੋਈ ਵੀ ਕੰਪਲੇਂਟ ਸਾਨੂੰ ਆਉਂਦੀ ਹੈ, ਅਸੀਂ ਸੋ ਮੋਟੋ ਵੀ ਰਜਿਸਟਰ ਚੈੱਕ ਕੀਤੇ ਜਾਣਗੇ, ਸਟਾਕ ਚੈੱਕ ਕੀਤਾ ਜਾਊਗਾ। ਜੇ ਕੋਈ ਆਪਣੇ ਰਜਿਸਟਰਡ ਜਾਂ ਅਲੋਟਡ ਸਟਾਕ ਤੋਂ ਵੱਧ ਕੋਈ ਮਿਲਦਾ ਹੈ ਉੱਥੇ, ਤਾਂ ਮੌਕੇ ਤੇ ਸੀਜ਼ ਕੀਤਾ ਜਾਊਗਾ, ਕਾਰਵਾਈ ਕੀਤੀ ਜਾਊਗੀ।
ਸਰ, ਜਿਸ ਤਰ੍ਹਾਂ ਵੋਟਾਂ ਜਿਹੜੀਆਂ ਨੇ ਉਹ ਜੂਨ ਦੇ ਮਹੀਨੇ 'ਚ ਬਹੁਤ ਗਰਮੀ ਦੇ ਵਿੱਚ ਪੈਣੀਆਂ, ਪੋਲਿੰਗ ਸਟੇਸ਼ਨਾਂ ਤੇ ਉਸ ਨੂੰ ਵੀ ਲੈ ਕੇ ਕੋਈ ਖਾਸ ਪ੍ਰਬੰਧ ਰੱਖੇ ਜਾਣਗੇ ਗਰਮੀ ਨੂੰ ਜਾਂ ਜਿੱਦਾਂ ਦੀ
ਬਿਲਕੁਲ, ਉਹ ਤੁਸੀਂ ਬਿਲਕੁਲ ਉਹਦੀ ਵੋਟਰਸ ਨੂੰ ਅਸੀਂ ਵੀ ਅਸ਼ੋਰ ਕੀਤਾ ਜਾਂਦਾ ਹੈ ਕਿ we will make all the arrangements ਜਿੰਨੇ ਵੀ ਹੈਗੇ ਆ, ਤਾਂ ਕਿ ਵੋਟਰਸ ਨੂੰ ਕਮ ਤੋਂ ਕਮ ਜਿਹੜਾ ਹੈਗਾ ਦਿੱਕਤਾਂ ਦਾ ਸਾਹਮਣਾ ਕਰਨਾ ਪਵੇ ਔਰ ਉਹ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪੋਲਿੰਗ ਬੂਥਾਂ ਤੇ ਆ ਕੇ ਆਪਣਾ ਵੋਟ ਦਾ ਅਧਿਕਾਰ ਵਰਤੋਂ ਕਰਨ।
ਸਰ, ਪਿਛਲੀ ਜਿਹੜਾ ਇਲੈਕਸ਼ਨ ਸੀਗਾ ਔਰ ਇਸ ਦੇ ਵਿੱਚ ਕਿੰਨੀ ਵੋਟ ਵਧੀ ਹੈ ਇਲੈਕਸ਼ਨ ਨਵੀਂ, ਕਿੰਨੀ ਵੋਟ?
ਉਹ ਡਿਟੇਲ ਮੈਂ ਜਿਹੜੇ ਸਾਡੇ ਇਲੈਕਟੋਰਲ ਰੋਲ ਆਫੀਸਰ ਨੇ, ਉਹਨਾਂ ਨੂੰ ਵੀ ਕਹਿ ਦੂੰਗਾ ਕਿ ਪਿਛਲੇ, ਮੇਰੇ ਕੋਲ ਹੁਣ ਦਾ ਡੇਟਾ ਹੈਗਾ, ਪਿਛਲੇ ਦਾ ਡੇਟਾ ਮੈਂ ਕਹਿ ਦੂੰਗਾ, ਤੁਹਾਡੇ ਨਾਲ ਸ਼ੇਅਰ ਕਰ ਦੂੰਗਾ।
ਤਾਂ ਕਿ ਰੌਲਾ ਨਾ ਪਵੇ।
ਨਹੀਂ, ਉਹ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ ਜੀ। Thank
दो क्वेश्चन है डी साहब। एक तो पैरामिलिट्री कितनी लगाएंगे आप यहाँ पे, मतलब रिक्विजिशन कितनी है? दूसरा है कि ईवीएम में कुछ इधर उधर ना हो, ईवीएम के एग्जैक्ट नंबर शेयर कर सकते हैं क्या?
ਦੇਖੀਏ, ਜੋ ਸਾਡੇ ਜੋ ਇਹਦਾ ਪ੍ਰੋਸੀਜਰ ਹੁੰਦਾ ਹੈ, paramilitary forces and police forces, vulnerability mapping ਇੱਕ ਕਨਸੈਪਟ ਹੁੰਦਾ ਹੈ, vulnerable booth, hyper sensitive booth, sensitive booth। ਉਹ ਅਸੀਂ ਪੁਲਿਸ ਵੱਲੋਂ ਜਿਹੜੀ ਹੈਗੀ ਐਕਸਰਸਾਈਜ਼ ਕੀਤੀ ਜਾਂਦੀ ਹੈ, ਕਿੰਨੇ ਵਲਨਰੇਬਲ ਬੂਥ ਹੈ, ਕਿੰਨੇ ਹਾਈਪਰ ਸੈਂਸਿਟਿਵ ਬੂਥ ਹੈ, ਕਿੰਨੇ ਸੈਂਸਿਟਿਵ ਬੂਥ ਹੈ, ਡਿਪੈਂਡਿੰਗ ਅਪੋਨ ਉੱਥੇ ਪਾਸਟ ਦੇ ਵਿੱਚ ਕੀ ਰਿਹਾ ਹੈ, ਕੀ ਨਹੀਂ ਰਿਹਾ। ਉਹ ਸਾਰੀ ਐਕਸਰਸਾਈਜ਼ ਪੁਲਿਸ ਵੱਲੋਂ ਕੀਤੀ ਜਾ ਚੁੱਕੀ ਹੈ। ਉਹ ਤੁਹਾਨੂੰ ਅੱਡ ਤਰੀਕੇ ਨਾਲ ਪੁਲਿਸ ਵੱਲੋਂ ਬਰੀਫਿੰਗ ਕਰ ਦਿੱਤੀ ਜਾਊਗੀ ਕਿ ਉਹਦੇ ਵਿੱਚ ਕਿੰਨੀ ਪੈਰਾਮਿਲਟਰੀ ਫੋਰਸਿਸ ਔਰ ਕਿੰਨੀ ਲੋਕਲ ਫੋਰਸਿਸ ਜਿਹੜੀਆਂ ਡਿਪਲੋਏ ਹੋਣਗੀਆਂ।
और ईवीएम्स का?
ਈਵੀਐਮਸ ਦੇ ਵਿੱਚ ਨੋਡਲ ਆਫੀਸਰ, ਇੱਕ ਪ੍ਰੋਪਰ ਟੀਮ ਲੱਗਦੀ ਹੈ ਈਵੀਐਮਸ ਦੇ ਲਈ ਔਰ ਈਵੀਐਮਸ ਦਾ ਜਿਹੜਾ ਹੁੰਦਾ ਹੈ ਉਹ ਜਿੰਨੇ ਬੂਥ ਹੈ ਉਨੀ ਈਵੀਐਮਸ ਪਲੱਸ ਇੱਕ ਰਿਜ਼ਰਵ ਅਮਾਉਂਟ ਈਵੀਐਮਸ ਦੀ ਲਿੱਤੀ ਜਾਂਦੀ ਹੈ ਔਰ ਫਿਰ ਉਹ ਇੱਕ ਸਿਸਟਮ ਹੁੰਦਾ ਹੈ ਉਹਦਾ ਰੈਂਡਮਾਈਜੇਸ਼ਨ ਦਾ। ਉਹ ਰੈਂਡਮਾਈਜੇਸ਼ਨ ਦੇ ਸਿਸਟਮ ਦੇ ਥਰੂ ਜਿਹੜੀ ਪਹਿਲੀ ਰੈਂਡਮਾਈਜੇਸ਼ਨ, ਦੂਜੀ ਰੈਂਡਮਾਈਜੇਸ਼ਨ, ਕਿ ਕਿਹੜੇ ਬੂਥ ਤੇ ਕਿਹੜੀ ਮਸ਼ੀਨ ਜਾਣੀ ਹੈ, it is all ਜਿਹੜਾ ਹੈਗਾ ਇਹਦਾ ਪ੍ਰੋਸੀਜਰ ਸੈਟ ਡਿਫਾਈਨਡ ਹੈ, that will be followed.
Sir, ਜਿਸ
Every vehicle is GPS fitted. ਜਿੰਨੀ ਬੱਸਾਂ ਹੁੰਦੀਆਂ, that is also GPS fitted. ਕੁਝ ਸਾਡੇ ਕੋਲ ਵੀਡੀਓ ਮਾਊਂਟਡ, ਜਿਹੜੇ ਕੈਮਰਾ ਮਾਊਂਟਡ ਵਹੀਕਲਸ ਹੁੰਦੇ ਹਨ, ਤਾਂ ਕਿ everything is video recorded and ਜਿਹੜਾ ਹੈ ਹਰ ਚੀਜ਼ ਦਾ ਇੱਕ ਪ੍ਰੂਫ ਔਰ ਬੈਕਲੌਗ ਜਿਹੜਾ ਹੈ ਜਨਰੇਟ ਹੁੰਦਾ ਹੈ।
ਸਰ, ਟਾਈਮਿੰਗ ਕੀ ਰਹੇਗਾ VOTING ਦਾ, ਕਿੰਨੇ ਤੋਂ ਕਿੰਨੇ?
होर्डिंग्स वगैरह लगे हैं, वो आप खर्चे में जोड़े जाएंगे?
ਜੀ ਬਿਲਕੁਲ, ਜਿੰਨੇ ਇਲੀਗਲ ਹੋਰਡਿੰਗਸ ਹੈ ਉਹ ਕਾਰਪੋਰੇਸ਼ਨ ਨੂੰ ਕਹਿ ਦਿੱਤਾ ਗਿਆ ਹੈ ਕਿ illegal hoardings have to be removed immediately ਔਰ ਜਿੰਨੇ ਹੋਰਡਿੰਗਸ ਲੀਗਲੀ ਤਰੀਕੇ ਨਾਲ ਲੱਗੇ ਹੋਏ ਆ, ਉਹਨਾਂ ਦਾ ਜਿਹੜਾ ਖਰਚਾ ਹੈਗਾ, that will be counted for.
Sir, timing ਕੀ ਰਹੇਗੀ VOTING ਦੀ?
Timing would be from 7 AM to 6 PM.
Sir, ਜਿਵੇਂ ਕੋਡ ਆਫ ਕੰਡਕਟ ਤੁਸੀਂ ਕਹਿ ਰਹੇ ਹੋ ਸਿਰਫ ਵੈਸਟ ਕਨਸਟੀਟੂਐਂਸੀ ਦੇ ਵਿੱਚ ਲੱਗੇਗਾ ਤੇ ਬਾਕੀ ਕਨਸਟੀਟੂਐਂਸੀ ਦੇ ਵਿੱਚ ਡਿਵੈਲਪਮੈਂਟ ਵਰਕ ਜਾਂ ਜੋ ਵੀ ਹੋਰਡਿੰਗਸ ਵਗੈਰਾ ਜਿਹੜੇ ਲੱਗੇ ਹੋਏ ਨੇ, ਉਹ ਕੰਟੀਨਿਊ ਰਹਿਣਗੇ ਫਿਰ ਉਸੇ ਤਰ੍ਹਾਂ?
ਜੀ ਬਿਲਕੁਲ, ਕਿਉਂਕਿ Model Code of Conduct Election Commission the guidelines ਦੇ ਅਨੁਸਾਰ ਸਿਰਫ ਉਸੇ ਕਨਸਟੀਟੂਐਂਸੀ ਦੇ ਵਿੱਚ ਲੱਗਦਾ ਹੈ ਜਿੱਥੇ ਇਲੈਕਸ਼ਨ ਹੋਣ ਜਾ ਰਿਹਾ ਹੈ, that is Ludhiana West. ਬਾਕੀ constituency as it is they can function. ਜੇ ਤੁਹਾਨੂੰ ਕੋਈ ਲੱਗਦਾ ਹੈ ਕਿ ਉੱਥੇ ਕੋਈ ਪ੍ਰੋਬਲਮ ਹੈ, you can always approach and
Sir, इसमें जैसे किसी कैंडिडेट के समराला चौक भी लगे हैं, चंडीगढ़ रोड भी लगे हैं या कैंडिडेट है तो वो खर्चे में काउंट होगा?
जी बिल्कुल, वो खर्चे में काउंट किया जाएगा। ठीक है, thank you.